ਆਹ ਡਾ ਲੈਣਾ ਸੀ ਮੋਹਰੇ।
ਆਹ ਕਹਿੰਦੇ ਖੰਭਾ, ਆਹ ਖੰਭਾ ਕਹਿੰਦੇ ਪਿੱਛੇ ਹੀ ਹੈ, ਇਹ ਖੰਭਾ ਅੱਗੇ ਲੈ ਕੇ ਆ ਗਿਆ।
ਉੱਪਰ ਲਿਖਿਆ ਨੰਬਰ।
ਅੰਦਰ ਲੈ ਜਾਓ, ਅੰਦਰ ਲੈ ਜਾਓ।
ਸਭ ਲੈ ਗਏ।
ਥੋੜੀ ਸਾਰੀ ਤੋੜਤੀ ਉਹਨੇ ਭਾਜੀ।
ਅੰਦਰ ਦੇਖੋ ਜਾ ਕੇ।
ਛੱਤ ਤੇ ਵੀ ਮਾਰੀ ਹੋਈ ਜਰਾ ਉੱਪਰ ਨੂੰ, ਸਾਰੀ ਛੱਤ ਚੜ ਗਈ ਦੇਖੋ।
ਇਹ ਰਸੋਈ ਹੈ ਤੁਹਾਡੀ?
ਰਸੋਈ ਬਣਾਈ ਸੀਗੀ, ਦੁਕਾਨ ਨਹੀਂ ਕਿਰਾਏ ਤੇ ਚੜਾਈ ਸੀਗੀ ਮੈਂ।
ਕੋਈ ਸੌਂਦਾ ਵੀ ਸੀਗਾ ਇੱਥੇ ਰਾਤ ਨੂੰ?
ਹਾਂ ਜੀ, ਇੱਥੇ ਮੈਂ ਸੌਂਦਾ।
ਸੌਂਦੇ ਸੀਗੇ, ਸੁੱਤੇ ਪਏ ਸੀ ਇੱਥੇ।
ਸੁੱਤੇ ਸੀ ਰਾਤੀ? ਅੱਛਾ, ਤੁਸੀਂ ਸੀਗੇ ਮੌਕੇ 'ਤੇ। ਠੀਕ ਹੈ, ਠੀਕ ਹੈ, ਠੀਕ ਹੈ। ਬਚਾਅ ਹੋ ਗਿਆ।
ਸਾਰੀ ਪੌੜੀ ਹੋ ਗਈ ਸਾਰੀ। ਆਹ ਵੀ ਕੋਲਾ ਆਇਆ ਹੋਇਆ ਹੈ ਸਾਰਾ ਹੀ। ਧਮਕ ਬਹੁਤ ਜ਼ੋਰ ਦੀ ਪਈ, ਜਿੱਦਾਂ ਭੁਚਾਲ ਆਉਂਦਾ ਜ਼ਬਰਦਸਤ, ਇੱਦਾਂ ਤਾਂ ਮਾਲੂਮ ਹੋਇਆ।
ਹੂੰ।
ਇੱਥੋਂ ਦੀ ਪਵਾਂ ਜੀ, ਦੇਖ ਲਓ ਚੜ੍ਹ ਹੁੰਦਾ ਤਾਂ।
ਨਹੀਂ, ਨਹੀਂ, ਲੋੜ ਨਹੀਂ, ਹਿੱਲ ਗਈ ਆ।
ਲਾਈਨਾਂ ਆ ਜਾਓ 5 ਮਿੰਟ। ਮੈਂ ਰਾਤ ਨੂੰ ਇੱਥੇ ਗੱਡੀ ਮਾਰਤੀ ਦੁਕਾਨਾਂ ਦੇ ਮੂਹਰੇ, ਕਿਸੇ ਨੇ ਟਰੱਕ ਮਾਰਿਆ ਆ।
ਕੀ ਨਾਮ ਹੈ ਭਾਜੀ?
ਮੇਰਾ ਨਾਮ ਪੰਚਮ ਕੁਮਾਰ।
ਪੰਚਮ ਕੁਮਾਰ ਜੀ, ਇਹ ਕਿਹੜਾ ਪਿੰਡ, ਕਿਹੜਾ ਇਲਾਕਾ ਹੈ?
ਹਾਂਜੀ, ਆਦਮਵਾਲ, ਹੁਸ਼ਿਆਰਪੁਰ ਆਦਮਵਾਲ।
ਆਦਮਵਾਲ, ਹੁਸ਼ਿਆਰਪੁਰ ਆਦਮਵਾਲ। ਰਾਤੀ ਕੀ ਹੋਇਆ ਹੈਗਾ ਸੀ?
ਇਹ ਹੁਣ ਅਸੀਂ ਤਾਂ ਸੁੱਤੇ ਸੀਗੇ, ਪਿੱਛੇ ਜਾਣੀ ਕਿ ਇਹ ਆਇਆ।
ਅੱਛਾ ਜੀ।
ਜਿਸ ਵੇਲੇ ਇਹ ਵੱਜੇ ਅਤੇ ਅਸੀਂ ਫਿਰ ਬਾਹਰ ਜਾ ਕੇ ਉੱਠੇ, ਦੇਖਿਆ ਨਿਕਲ ਕੇ ਸ਼ਟਰ ਚੱਕਿਆ, ਅਸੀਂ ਬਾਹਰ ਦੇਖਿਆ ਤਾਂ ਗੱਡੀ ਵੱਜੀ ਹੋਈ ਪਈ ਸੀਗੀ ਇਹ।
ਹੂੰ। ਅੱਛਾ, ਜਿਹੜਾ ਟਰੱਕ ਬਾਹਰ ਖੜ੍ਹਾ ਇਹ।
ਹਾਂ, ਇਹ ਵੱਜੀ ਹੋਈ ਪਈ ਸੀਗੀ। ਜਦੋਂ ਫਿਰ ਬੰਦੇ ਇਕੱਠੇ ਹੋਏ, ਇਹਨੂੰ ਪੁੱਛਿਆ ਡਰਾਈਵਰ ਨੂੰ, ਕਹਿੰਦਾ ਮੇਰੀ ਝੋਕ ਲੱਗ ਗਈ ਜੀ।
ਹੂੰ। ਅੱਛਾ ਜੀ, ਡਰਾਈਵਰ ਮੌਕੇ 'ਤੇ ਫੜ ਲਿਆ ਸੀਗਾ?
ਹਾਂ, ਫੜ ਲਿਆ। ਪੁਲਿਸ ਵਾਲੇ ਇੱਥੇ ਸੀਗੇ ਰਾਤੀ, ਉਹ ਪਰਲੀ ਸਾਈਡ ਖੜ੍ਹੇ ਸੀਗੇ।
ਅੱਛਾ ਜੀ।
ਹਾਂਜੀ, ਜਦੋਂ ਇਹ ਵੱਜਾ।
ਅੱਛਾ ਜੀ।
ਹਾਂਜੀ,
ਅਤੇ ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ ਜੀ?
ਇਹ ਹੈਗੇ ਜੀ ਕਰੀਬ ਕਿੰਨੇ ਕੁ ਵਜੇ, 12:30 ਵਜੇ ਦੇ, ਜਾਣੀ ਕਿ 12:30 ਤੋਂ ਵੀ ਉੱਤੇ ਹੀ ਟਾਈਮ ਸੀਗਾ।
ਠੀਕ ਹੈ ਜੀ।
ਹਾਂਜੀ
ਅਤੇ ਜਦੋਂ ਤੁਸੀਂ ਇੱਥੇ ਦੁਕਾਨ 'ਚ ਸੁੱਤੇ ਸੀਗੇ?
ਹਾਂਜੀ।
ਅਤੇ ਹੋਰ ਕਿੰਨੀਆਂ ਕੁ ਦੁਕਾਨਾਂ ਦਾ ਇਹ ਨੁਕਸਾਨ ਹੋਇਆ ਹੈਗਾ ਜੀ ਹੁਣ?
ਆਹ ਨਾਲ ਦੀ ਦੁਕਾਨ ਜਿਹੜੀ ਹੈ ਇੱਕ, ਇਹ ਮੋਬਾਈਲਾਂ ਦੀ ਫਰਿੱਜਾਂ ਫੁਰਜਾਂ ਕਈ ਕੁਛ ਰੱਖਿਆ ਉਹਨੇ।
ਅੱਛਾ ਜੀ, ਇਹ ਕਾਹਦੀ ਦੁਕਾਨ ਆ? ਮੂਹਰੇ ਮਲਬਾ ਡਿੱਗਿਆ। ਠੀਕ ਹੈ ਜੀ। ਇਹ ਕਿੰਨੀਆਂ ਕੁ ਦੁਕਾਨਾਂ ਨੂੰ ਇਹ ਫੇਟ ਮਾਰੀ, ਟੱਕਰ ਮਾਰੀ ਇਹਨੇ ਗੱਡੀ ਨੇ?
ਹਾਂਜੀ, ਇਹ ਦੇਖੋ ਜੀ, ਪਿੱਛੇ ਆਇਆ ਇਹ ਕਰਦੇ ਜਿਹੜੇ ਮੋਹਰੇ ਸੀਗੇ, ਉੱਥੋਂ ਇਹ ਪਿੱਛੇ ਵੀ ਖੰਭਾ ਤੋੜਿਆ ਆ, ਦੇਖਿਆ ਹੀ ਹੋਣਾ ਤੁਸੀਂ, ਵੀਡੀਓ ਬਣਾਈ ਹੋਣੀ ਹੈ।
ਹੂੰ। ਹਾਂਜੀ, ਜੀ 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 ਜੀ।
ਹਾਂ, ਉੱਥੋਂ ਹੀ ਇਹ ਆਇਆ ਇੱਦਾਂ ਹੀ।
ਠੀਕ ਹੈ ਜੀ।
ਹਾਂਜੀ।
ਕਿੰਨੀਆਂ ਕੁ ਨੁਕਸਾਨ ਇੱਥੇ ਕਿੰਨਾ ਕੁ ਹੋਇਆ ਤੁਹਾਡੇ ਆਸੇ ਪਾਸੇ ਆਂਢ ਗੁਆਂਢ 'ਚ?
ਬਸ ਆਹ ਹੀ ਹੈ, ਇੱਥੇ ਤੱਕ ਲੈ ਕੇ ਉਹ ਪਿੱਛੇ ਜਿਹੜੀਆਂ ਚਾਦਰਾਂ ਚੂਦਰਾਂ ਪਾਈਆਂ ਸੀਗੀਆਂ, ਉਹਨਾਂ ਦਾ ਪਿੱਛੇ ਦੁਕਾਨਾਂ ਵਾਲਿਆਂ ਦਾ ਨੁਕਸਾਨ ਹੋਇਆ, ਫਿਰ ਸਾਡਾ ਹੋਇਆ, ਫਿਰ ਆਹ ਨਾਲ ਮੋਬਾਈਲਾਂ ਵਾਲੇ ਦਾ।
ਹੂੰ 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 ਹੂੰ।
ਹਾਂਜੀ।
ਇਹ ਪੌੜੀ ਵੀ ਹੋਰ ਵੀ ਹੈ ਨਾ, ਕੰਧਾਂ ਪਾੜ ਗਈਆਂ,
ਹਾਂਜੀ, ਪੌੜੀ ਵੀ ਟੁੱਟ ਗਈ ਹੈ, ਇਹ ਸਭ ਕੁਛ, ਕੰਧਾਂ ਪਾਟੀਆਂ, ਸਾਰਾ ਸਭ ਕੁਛ ਹੋ ਗਿਆ।
ਲੈਂਟਰ ਵੀ ਕਹਿੰਦੇ ਹਿੱਲੇ ਪਏ ਆ ਦੋ।
ਹਾਂਜੀ ਹਾਂਜੀ, ਹਿੱਲਿਆ ਹੀ ਆ।
ਠੀਕ ਹੈ ਜੀ।
ਧਮਕਾ ਇੰਨੇ ਜ਼ੋਰ ਦਾ ਵੱਜਾ, ਬਹੁਤ ਜ਼ੋਰ ਦਾ, ਜਿੱਦਾਂ ਭੁਚਾਲ ਆਉਂਦਾ ਜ਼ਬਰਦਸਤ, ਇੱਦਾਂ ਹੋਈ ਹੈ।
ਹੂੰ ਹੂੰ। ਕੋਈ ਉੱਦਾਂ ਕਿਸੇ ਦਾ ਜਾਨੀ ਨੁਕਸਾਨ?
ਹਾਂ, ਉੱਦਾਂ ਨਹੀਂ ਕੋਈ ਵੀ ਹੋਇਆ, ਜਾਨ ਬਚ ਗਈ ਸਾਰਿਆਂ ਦੀ, ਇੰਨਾ ਹੈ।
ਬਚਾ ਰਿਹਾ। ਠੀਕ ਹੈ ਜੀ। ਇਹ ਡਰਾਈਵਰ ਨੇ ਉਹ ਰਾਤੀ ਜਦੋਂ ਫੜਿਆ, ਪਤਾ ਲੱਗਾ ਕੋਈ ਕੌਣ ਸੀ, ਕਿੱਥੋਂ ਦਾ, ਕੀ ਕਿੱਦਾਂ?
ਇਹ ਹੈ ਜਲੰਧਰ ਦਾ ਸੀਗਾ ਉਹ। ਪੁਲਿਸ ਵਾਲਿਆਂ ਨੇ ਫਿਰ ਕੀਤੀ ਸੀਗੀ ਇਨਕੁਆਰੀ ਫਿਰ ਉਹਦੀ।
ਅੱਛਾ ਜੀ।
ਹਾਂਜੀ, ਤਾਂ ਉਹ ਫਿਰ ਨਾਲ ਲੈ ਗਏ, ਉਹਦੇ ਸੱਟਾਂ ਥੋੜ੍ਹੀਆਂ ਬਹੁਤ ਲੱਗੀਆਂ ਸੀਗੀਆਂ, ਤਾਂ ਉਹਨਾਂ ਨੇ ਫਿਰ ਪੱਟੀਆਂ ਪੁੱਟੀਆਂ ਕਰਾਓ ਅਗਲੇ ਲੈ ਕੇ।
ਹੂੰ। ਠੀਕ ਹੈ ਜੀ। ਇਹ ਥਾਣਾ ਕਿਹੜਾ ਲੱਗਦਾ ਜੀ?
ਥਾਣਾ ਆਪਣੇ ਹੁਸ਼ਿਆਰਪੁਰ, ਇਹ ਕਿਹੜਾ ਸਦਰ ਲੱਗਦਾ? ਸਦਰ ਥਾਣਾ।
ਠੀਕ ਆ।
ਉੱਪਰ ਪਿਆ, ਟਰੱਕ ਦੇ ਉੱਪਰ ਪਿਆ।
ਇੱਕ ਖੰਭਾ ਉਹ ਪਿੱਛੇ ਤੋੜਿਆ ਆ,
ਹੂੰ।
ਉੱਥੇ ਹੀ ਆਊਟ ਹੋਇਆ ਹੈ।
ਇਹ ਦੇਖੋ, ਖੰਭਾ ਇੱਥੇ ਲੱਗਾ ਸੀ, ਉਹ ਉੱਪਰ ਪਿਆ ਟਰੱਕ।
ਸੀਨ ਦੇਖੋ ਕਿੰਨਾ ਤਕੜਾ ਹੈ। ਉੱਥੇ ਸੀ ਬੜੇ ਚੱਕ ਕੇ ਲੈ ਆਏ।
ਮੈਂ ਸਵਾਲ ਪੁੱਛੂੰਗਾ, ਤੁਸੀਂ ਉਹਨਾਂ ਦਾ ਜਵਾਬ ਦੇਣਾ ਭਾਜੀ। ਇਹ ਕੀ ਨਾਮ ਆ ਭਾਜੀ ਤੁਹਾਡਾ?
ਮੇਰਾ ਸੋਨੂੰ ਭਾਜੀ।
ਸੋਨੂ ਜੀ, ਇੱਥੇ ਦੇ ਰਹਿਣ ਵਾਲੇ ਆਦਮਵਾਲ ਦੇ?
ਹਾਂਜੀ, ਆਦਮਵਾਲ ਦੇ ਰਹਿਣ ਵਾਲੇ ਜੀ।
ਠੀਕ ਹੈ ਜੀ। ਇਹ ਰਾਤੀ ਹਾਦਸਾ ਹੋਇਆ, ਕਿੰਨੇ ਕੁ ਵਜੇ ਦਾ ਕੋਈ ਸਮੇਂ ਦਾ ਹੈਗਾ?
ਇਹ 12:50 ਦਾ ਜੀ।
12:50 ਦਾ। ਇਹ ਦੁਕਾਨ ਆ ਤੁਹਾਡੀ, ਘਰ ਜਿਹੜਾ ਮੂਹਰੇ?
ਇਹ ਆਪਣੇ ਸਾਡੇ ਚਾਚਾ ਜੀ ਦਾ ਜੀ ਇਹ।
ਅੱਛਾ, ਇਹ ਘਰ ਅਤੇ ਦੁਕਾਨ ਤੁਹਾਡੇ ਚਾਚਾ ਜੀ ਦਾ, ਮਤਲਬ ਪਰਿਵਾਰ 'ਚੋਂ ਹੀ ਆ।
ਹਾਂਜੀ, ਆਹ ਆਪਣਾ ਹੀ ਹੈ ਜੀ। ਉਹ ਪਾਸੇ ਸਾਡੇ ਸ਼ਹਿਰ ਦੇ ਆ ਸੈਣੀ ਸਾਹਿਬ, ਉਹਨਾਂ ਦਾ ਜੀ ਉਹ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਅਤੇ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਹੈਗਾ ਜੀ?
ਹਾਂਜੀ। ਨੁਕਸਾਨ ਭਾਈ ਹੁਣ ਦੇਖ ਕੇ ਹੀ ਅਸੀਂ ਤਾਂ ਹੁਣ ਕਹਿੰਦੇ ਜੋ ਹੈਗਾ ਸਾਨੂੰ ਕਰਾ ਦੇਵੇ।
ਹੂੰ ਹੂੰ
ਠੀਕ ਹੈ ਜੀ, ਜੋ ਸਾਡਾ ਨੁਕਸਾਨ ਹੋਇਆ ਜਿੰਨਾ ਸਾਡਾ ਉਹ ਕਰਾ ਦੇਵੇ। ਅਸੀਂ ਬਹੁਤਾ ਤਾਂ ਕਹਿੰਦੇ ਨਹੀਂ ਗੇ ਵੀ ਜਿੰਨਾ ਸਾਡਾ ਹੋਇਆ ਉਹ ਕਰਾ ਕੇ ਦੇਵੇ ਪੂਰਾ।
ਹੂੰ ਹੂੰ ਹੂੰ। ਠੀਕ ਹੈ ਜੀ।
ਸਾਡੀ ਇਹੀ ਅੱਗੇ ਮੰਗ ਆ ਪ੍ਰਸ਼ਾਸਨ ਅੱਗੇ, ਜੋ ਵੀ ਉਹਨਾਂ ਦੇ ਆਉਣਗੇ ਅਫਸਰ ਜੋ ਵੀ ਆਉਣਗੇ।
ਅਤੇ ਨੁਕਸਾਨ ਜਾਨੀ ਵੀ ਵੱਡਾ ਹੋ ਸਕਦਾ ਸੀਗਾ, ਕਿਉਂਕਿ ਤੁਹਾਡਾ ਉੱਥੇ ਸਾਹਮਣੇ ਸੌਂਦੇ ਵੀ ਦੁਕਾਨ ਦੇ ਵਿੱਚ, ਪਿੱਛੇ ਬੈੱਡਰੂਮ ਵੀ ਤੁਹਾਡਾ ਰੋਡ ਦੇ ਬਿਲਕੁਲ ਲਾਗੇ ਆ। ਬੜਾ ਨੁਕਸਾਨ।
ਹਾਂਜੀ ਹਾਂਜੀ, ਇੱਥੇ ਸੌਂਦੇ ਆ ਕਈ, ਰੋਟੀ ਰੂਟੀ ਬਣਾਉਂਦੇ, ਫਿਰ ਨਿਆਣੇ ਉੱਠਦੇ ਬਹਿੰਦੇ ਆ।
ਹੂੰ
ਸ਼ੁਕਰ ਕਰੋ ਉਸ ਵਕਤ ਨਹੀਂ ਸੀਗੇ, ਲਾਈਟ ਗਈ ਸੀਗੀ, ਨਿਆਣੇ ਬਾਹਰੇ ਬੈਠੇ ਸੀ ਇੱਥੇ।
ਹੂੰ ਹੂੰ। ਅੱਛਾ ਜੀ।
ਹਾਂਜੀ।
ਲਾਈਟ ਗਈ ਹੋਣ ਕਰਕੇ ਇੱਕ ਤਰ੍ਹਾਂ ਨਾਲ ਬਚਾਅ ਹੋ ਗਿਆ ਬਹੁਤ ਵੱਡਾ।
ਹਾਂਜੀ ਹਾਂਜੀ, ਫਿਰ ਔਖਾ ਸੀਗਾ ਜੀ, ਫਿਰ ਨਿਆਣੇ ਵੀ ਸੌਂਦੇ ਉੱਧਰ ਸਾਡੇ।
ਜੇ ਲਾਈਟ ਹੁੰਦੀ ਤਾਂ ਅੰਦਰ ਬੈਠੇ ਹੁੰਦੇ। ਹੂੰ। ਅਤੇ ਮੌਕੇ 'ਤੇ ਫਿਰ ਡਰਾਈਵਰ ਫੜਿਆ ਗਿਆ ਹੈਗਾ?
ਹਾਂਜੀ, ਡਰਾਈਵਰ ਫੜਿਆ ਗਿਆ ਜੀ। ਉਦੋਂ ਤਾਂ ਕਹਿਣ ਵਾਲੇ ਵੀ ਮੇਰੀ ਝੋਕ ਲੱਗ ਗਈ ਆ, ਉੱਦਾਂ ਕੋਈ ਨਸ਼ਾ ਨਹੀਂ ਕੀਤਾ, ਐਵੇਂ ਕਹਿ ਦਈਏ ਉਹ ਬੰਦੇ ਨੇ ਠੀਕ ਠਾਕ ਆ।
ਠੀਕ ਹੈ ਜੀ।
ਹਾਂਜੀ, ਉਹ ਚਲੋ ਉਹਦਾ ਵੀ ਬਚਾਅ ਹੋ ਗਿਆ। ਉਸ ਆਪਣਾ ਵੀ ਅਸੀਂ ਚਾਹੁੰਦੇ ਜੋ ਹੈਗਾ ਸਾਡਾ ਕਰਾ ਕੇ ਦੇਵੇ ਸਾਨੂੰ।
ਠੀਕ ਹੈ।
ਠੀਕ ਹੈ ਜੀ। ਤੇ ਇਹ ਕਿੰਨੀਆਂ ਕੁ ਦੁਕਾਨਾਂ ਦਾ ਵਿੱਚ ਟੱਕਰ ਮਾਰੀ ਹੈਗੀ ਆ?
ਦੁਕਾਨ ਇੱਕ, ਬਾਕੀ ਦਾ ਮੰਨ ਲਓ ਥੋੜ੍ਹ ਥੋੜ੍ਹੀਆਂ ਸ਼ੈੱਡਾਂ ਜਾਂ ਟੀਨਾਂ ਟੂਨਾਂ, ਇੱਕ ਆਹ ਤੇ ਇੱਕ ਆਹ ਸਿਆਣੀ ਸਾਹਿਬ ਦੀ ਆ ਅਤੇ ਸਾਡੇ ਖੰਭੇ ਆ ਬਿਜਲੀ ਵਾਲਿਆਂ ਦੇ, ਜ਼ਿਆਦਾ ਨੁਕਸਾਨ ਖੰਭਿਆਂ ਦਾ ਅਤੇ ਇਹਨਾਂ ਦਾ ਹੀ ਆ।
ਹਾਂ ਹਾਂ ਹਾਂ। ਹੂੰ ਹੂੰ। ਠੀਕ ਹੈ ਜੀ।
ਬਾਕੀ ਤਾਂ ਟੀਨਾਂ ਜਾਂ ਮਾੜੀ ਮਾੜੀਆਂ, ਉਹ ਤਾਂ ਚਲੋ ਮੰਨ ਲਓ ਹਨੇਰੀਆਂ ਵੀ ਉੜ ਉੜ ਜਾਂਦੀਆਂ ਕਿਤੇ।
ਬਿਜਲੀ ਹੁਣ ਸਪਲਾਈ ਬੰਦ ਆ?
ਸਪਲਾਈ ਰਾਤੀ ਅਸੀਂ ਕਿਤੇ ਬੰਦ, ਬਿਜਲੀ ਵਾਲੇ ਆਏ ਸੀਗੇ।
ਅੱਛਾ ਜੀ।
ਹਾਂਜੀ, ਲਾਈਟ ਤਾਂ ਛੱਡੀ ਸੀ ਉਹਨੇ, ਪਰ ਅਸੀਂ ਗੱਭੇ ਤਾਰ ਕੱਟਤੀ ਉਹਨਾਂ ਦੇ ਆਉਣ ਤੋਂ ਬਾਅਦ, ਫਿਰ ਲਾਈਟ ਤਾਂ ਬੰਦ ਕੀਤੀ ਆ।
ਅੱਛਾ ਜੀ। ਠੀਕ ਹੈ ਜੀ। ਤਾਰਾਂ ਕਾਫੀ ਟੁੱਟ ਗਈਆਂ, ਖੰਭਾ ਟੁੱਟ ਗਿਆ?
ਹਾਂਜੀ, ਖੰਭੇ ਆ, ਮੀਟਰ ਨਾਲੇ ਲੰਮ ਗਿਆ ਗੱਡੀ ਦੇ ਜੀ।
ਅੱਛਾ ਜੀ।
ਹਾਂਜੀ।